ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ ਹੋ ਸਾਰੇ? ਅੱਜ ਅਸੀਂ Cutting ਕਰਨ ਲੱਗੇ ਆਂਗੇ ਜੈਂਟਸ ਕੁੜਤੇ ਪਜਾਮੇ ਦੀ। ਇਹ ਹੈਗਾ ਜਿਹੜਾ ਮੂਹਰੇ ਬਲ ਪਾਉਂਦੇ ਹੁੰਦੇ ਆਪਾਂ ਨਾ, ਉਹ ਕੁੜਤਾ ਪਜਾਮਾ। ਪਹਿਲਾਂ ਆਪਾਂ ਕੀ ਕਰਨਾ, ਕੁੜਤੇ ਪਜਾਮੇ ਦੀ ਲੈਂਥ ਨਾਪ ਲੈਣੀ ਆ, ਲੈਂਥ ਕਿੰਨੀ ਆ। ਫਿਰ ਆਪਾਂ ਕੀ ਕਰਨਾ, ਆਪਾਂ ਕੁੜਤੇ ਪਜਾਮੇ ਕੁੜਤੇ ਦਾ ਮਤਲਬ ਕਿ ਆਪਾਂ ਕਰਨਾ ਬੈਕ ਵਾਲੇ ਪੱਲੇ ਤੋਂ ਨਾਪ ਲੈਣਾ ਹੁੰਦਾ ਆਪਾਂ ਇਹਦਾ, ਫਰੰਟ ਵਾਲੇ ਪੱਲੇ ਤੋਂ ਨਾਪ ਨਹੀਂ ਲੈਣਾ ਹੁੰਦਾ। ਜਿਹੜੇ ਕਮੀਜ਼ 'ਤੇ ਫਰੰਟ 'ਤੇ ਬਲ ਹੁੰਦਾ ਅਤੇ ਬੈਕ 'ਤੇ ਦੋ ਵਲ ਹੁੰਦੇ ਆ, ਉਹਦਾ ਆਪਾਂ ਕੀ ਕਰਨਾ, ਪਹਿਲਾਂ ਹਿੱਪ ਨਾਪਣੀ, ਫਿਰ ਉਸ ਤੋਂ ਬਾਅਦ ਆਪਾਂ ਕਰਨਾ ਬਟਨ ਖੋਲ੍ਹ ਲੈਣੇ ਆ, ਬਟਨ ਖੋਲ੍ਹ ਕੇ ਛਾਤੀ ਦਾ ਨਾਪ ਲੈਣਾ ਹੈ ਨਾ। ਇਹਦੇ ਕੁਝ ਜ਼ਿਆਦਾ ਨਹੀਂ ਹੁੰਦਾ। ਹੁਣ ਆਪਾਂ ਕਰਾਂਗੇ ਜਿਵੇਂ ਕਿ ਆਪਣੇ ਕਮੀਜ਼ ਦੀ ਲੈਂਥ ਸੀਗੀ ਉਨਤਾਲੀ ਇੰਚ, ਆਪਾਂ ਉਨਤਾਲੀ ਉਨਤਾਲੀ ਦੇ ਦੋ ਲੰਬਾਈਆਂ ਲਾ ਲਾਂਗੇ। ਬਾਕੀ ਭੈਣੋ, ਜੇ ਤੁਹਾਨੂੰ Cutting ਸਮਝ ਲੱਗੀ ਠੀਕ ਹੈ। ਇਹ ਵੀਡੀਓ ਮੈਂ ਇੱਕ ਭੈਣ ਖਾਤਰ ਬਣਾ ਰਹੀ ਹਾਂ, ਕਿਉਂਕਿ ਉਹ ਮੈਨੂੰ ਹਰ ਵੀਡੀਓ 'ਤੇ ਕਮੈਂਟ ਕਰਦੇ ਆ ਵੀ ਕੁੜਤੇ ਪਜਾਮੇ ਦੀ Cutting ਦੱਸੋ। ਇਹ ਸਪੈਸ਼ਲ ਉਹਨਾਂ ਲਈ ਵੀਡੀਓ ਆ। ਅਤੇ ਆਪਾਂ ਕਰਨਾ ਦੋ ਲੰਬਾਈਆਂ ਹੋ ਗਈਆਂ ਆਪਣੀਆਂ ਉਨਤਾਲੀ ਉਨਤਾਲੀ ਇੰਚ ਦੀਆਂ। ਹੁਣ ਆਪਾਂ ਇਹਨਾਂ ਨੂੰ Cutting ਕਰ ਲਾਂਗੇ। Cutting ਕਰਕੇ ਫਿਰ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕੀ ਕਰਦੇ ਹਾਂ। ਯਾਰ ਵੀਡੀਓ ਮੇਰੇ ਤੋਂ ਲੇਟ ਪਈ ਹੈ, ਮੇਰੇ ਨਾਲ ਤਬੀਅਤ ਖਰਾਬ ਸੀ ਥੋੜ੍ਹੀ ਜਿਹੀ, ਇੱਕ ਤਾਂ ਕਿਉਂਕਿ ਮੌਸਮ ਚੇਂਜ ਹੋ ਰਿਹਾ ਨਾ। ਹੁਣ ਆਪਾਂ Cutting ਕਰ ਲਈ ਸੀ ਇਹਦੀ। Cutting ਕਰਕੇ ਆਪਾਂ ਇਹਨੂੰ ਡਬਲ ਫੋਲਡ ਹੀ ਰੱਖਾਂਗੇ। ਡਬਲ ਫੋਲਡ ਕਰਕੇ ਫਿਰ ਆਪਾਂ ਕਰਾਂਗੇ, ਆਪਾਂ ਜਿਹੜਾ ਨਾਪ ਲਿੱਤਾ ਸੀ ਨਾ, ਨਾਪ ਦੇ ਹਿਸਾਬ ਨਾਲ ਜਿਵੇਂ ਆਪਣੀ ਹਿੱਪ ਸੀਗੀ ਹੈ ਨਾ, ਹਿੱਪ ਸੀ ਆਪਣੀ ਉਨੱਤੀ ਇੰਚ। ਇਹਦੇ 'ਚ ਭੈਣੋ ਆਪਾਂ ਜਿਹੜਾ ਮਾਰਜਨ ਰੱਖਣਾ ਹੁੰਦਾ ਨਾ, ਉਹ ਸਿਰਫ ਇੱਕ ਡੇਢ ਇੰਚ ਦਾ ਰੱਖ ਸਕਦੇ ਨੇ, ਆਪਾਂ ਜ਼ਿਆਦਾ ਰੱਖ ਸਕਦੇ। ਜਿਵੇਂ ਹੁਣ ਮੈਂ ਮੇਰੇ ਇਹਦੀ ਸੀਗੀ ਕਮੀਜ਼ ਦੀ ਹਿੱਪ ਸੀਗੀ ਉਨੱਤੀ ਇੰਚ, ਮੈਂ ਤੀਹ ਇੰਚ ਹੀ ਰੱਖੂੰਗੀ। ਅਤੇ ਇੱਕ ਖਾਸ ਗੱਲ, ਇਹਦੀ ਕੰਨੀ ਲਾ ਲਿਆ ਕਰੋ ਪਹਿਲਾਂ, ਕਿਉਂਕਿ ਇਹਦੇ ਵਿੱਚ ਨਾਪ ਨਹੀਂ ਸਹੀ ਆਉਂਦਾ ਕੰਨੀ ਨਾਲ। ਮੇਰਾ ਚਾਹ ਗੁੰਮ ਗਿਆ ਸੀ, ਫਿਰ ਆਪਣੇ ਕੋਲੇ ਵੱਡੀ ਡੱਬੀ ਪਈ ਸੀ, ਆਪਾਂ ਇੱਕ ਕੱਢਿਆ। ਹੁਣ ਆ ਦੇਖੋ, ਮੈਂ ਕੰਨੀ ਤੋਂ ਪਰਲੇ ਪਰਲੇ ਪਾਸੇ ਨਿਸ਼ਾਨ ਲਾ ਰਹੀ ਹਾਂ, ਹੈ ਨਾ। ਹੁਣ ਮੈਂ ਤੀਹ ਇੰਚ ਦਾ ਨਿਸ਼ਾਨ ਲਾਇਆ, ਕੰਨੀ ਆਪਾਂ ਲਾ ਦਾਂਗੇ, ਕਿਉਂਕਿ ਜਦੋਂ ਆਪਾਂ ਇਹਦਾ ਘੇਰਾ ਫੋਲਡ ਕਰਦੇ ਹਾਂ ਨਾ, ਉਦੋਂ ਮੁੜ ਕੇ ਕੰਨੀ ਸਹੀ ਨਹੀਂ ਆਉਂਦੀ, ਘੇਰੇ 'ਚ ਬਲ ਪੈਣ ਲੱਗ ਜਾਂਦੇ ਆ। ਹੁਣ ਆਪਾਂ ਕੈਂਚੀ ਚੱਕੋ ਅਤੇ ਸ਼ੂਟ ਵੱਢ ਦਿਓ ਬਸ। ਹੁਣ ਮੈਂ ਕੰਨੀ ਵੱਢਦੀ ਹਾਂ। ਜਿਹੜਾ ਕੰਮ ਮੈਨੂੰ ਪਹਿਲਾਂ ਕਰਨਾ ਚਾਹੀਦਾ ਸੀ ਮੈਂ ਬਾਅਦ 'ਚ ਕੀਤਾ, ਚਲੋ ਕੋਈ ਗੱਲ ਨਹੀਂ, ਮਾੜਾ ਮੋਟਾ ਤਾਂ ਹੋ ਜਾਂਦਾ। ਹੁਣ ਜਿਹੜਾ ਦੇਖੋ ਆ ਵਧਿਆ ਪਿਆ ਗਾ, ਇਹਦੀ ਆਪਾਂ Cutting ਕਰਾਂਗੇ। Cutting ਕਰਕੇ ਇਹਦੀ ਦੇਖੋ ਤੁਸੀਂ ਇੱਕ ਚੀਜ਼ ਹੋਰ ਦੇਖੋ, ਇਹਦੇ ਵਿੱਚ ਧਿਆਨ ਦੇਣ ਯੋਗ ਗੱਲ ਹੈ ਇਹ, ਕਿਉਂਕਿ ਆਪਾਂ ਦੋ ਲੰਬਾਈਆਂ ਲਾਈਆਂ ਸੀ ਉਨਤਾਲੀਆਂ, ਮਤਲਬ ਕਿ ਦੋ ਮੀਟਰ ਕੱਪੜਾ ਆਪਾਂ ਲੰਬਾ ਲਾਇਆ ਸੀ, ਠੀਕ ਹੈ। ਉਹਨੂੰ ਆਪਾਂ ਅਲੱਗ-ਅਲੱਗ ਨਹੀਂ ਕਰਨਾ, ਮਤਲਬ ਕਿ ਬੈਕ ਫਰੰਟ ਇੱਦਾਂ ਨਹੀਂ ਕਰਨਾ, ਇਹਨੂੰ ਆਪਾਂ ਸਿਰਫ ਐਵੇਂ ਹੀ ਰੱਖਣਾ। ਉੱਧਰੋਂ ਆਪਾਂ ਡੇਢ ਇੰਚ ਘਟਾ ਲਾਂਗੇ, ਆਹ ਦੇਖੋ, ਜਿਵੇਂ ਇੱਧਰ ਬੰਦ ਆ ਰਿਹਾ ਨਾ, ਇਹ ਬੰਦ ਹੀ ਰੱਖਣਾ। ਉੱਪਰੋਂ ਆਪਾਂ ਥੋੜ੍ਹਾ ਜਿਹਾ ਵੱਡਾ ਛੋਟਾ, ਜਿਵੇਂ ਆਪਾਂ ਲੇਡੀ ਸੂਟ ਦਾ ਰੱਖਦੇ ਹੁੰਦੇ ਹਾਂ, ਆਪਾਂ ਉਹਦਾ ਰੱਖਦੇ ਹਾਂ ਅੱਧਾ ਇੰਚ ਜਾਂ ਇੱਕ ਇੰਚ ਹੈ ਨਾ, ਇਹਦਾ ਆਪਾਂ ਰੱਖਣਾ ਹੁੰਦਾ ਡੇਢ ਇੰਚ ਜਾਂ ਦੋ ਇੰਚ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਕਸਟਮਰ ਦਾ ਕੁੜਤਾ ਲੈ ਲੈਣਾ, ਉਹਦਾ ਆਪਾਂ ਤੀਰਾ ਨਾਪ ਲੈਣਾ ਵੀ ਕਿੰਨੇ ਇੰਚ ਆ। ਜੇ ਤਾਂ ਹੁਣ ਇਹਦੇ ਪਿੱਛੇ ਬਲ ਨਾ ਪਾਏ ਹੁੰਦੇ, ਫਿਰ ਇਹ ਮੇਰਾ ਤੀਰਾ ਸੀਗਾ ਇੱਕੀ ਇੰਚ, ਤਾਂ ਆਪਾਂ ਇੱਕੀ ਇੰਚ ਹੀ ਲੈਂਦੇ, ਠੀਕ ਹੈ। ਇਹਦੇ 'ਚ ਹੁਣ ਆਹ ਦੇਖੋ ਦੋ ਦੋ ਇੰਚ ਦੇ ਬਲ ਪਾਏ ਹੋਏ ਆ। ਹੁਣ ਆਪਾਂ ਕੀ ਕਰਾਂਗੇ, ਦੋ ਇੰਚ ਐਕਸਟਰਾ ਰੱਖਾਂਗੇ ਇਹਨੂੰ। ਜਿਵੇਂ ਕਿ ਹੁਣ ਸਾਢੇ ਦਸ ਆਪਣਾ ਹੋ ਗਿਆ ਸੀਗਾ, ਸਾਢੇ ਦਸ ਆਪਣਾ ਨੋਰਮਲ ਤੀਰਾ ਹੋ ਗਿਆ। ਫਿਰ ਜਿਹੜੇ ਆਪਾਂ ਬਲ ਪਾਏ ਪਾਵਾਂਗੇ, ਇੱਕ ਉੱਧਰ ਇੱਕ ਉੱਧਰ, ਦੋ ਇੰਚ ਉਹਦਾ ਲਵਾਂਗੇ, ਕਿਉਂਕਿ ਇਹਨਾਂ ਨੇ ਇੰਚ ਇੰਚ ਦਾ ਬਲ ਪਾਇਆ ਹੋਇਆ। ਹੁਣ ਆਪਾਂ ਬੈਕ ਵਾਲੇ ਪੱਲੇ ਤੋਂ ਹੀ ਇਹਦਾ ਮੋਢਾ ਕੱਟਣਾ। ਮੋਢਾ ਮੈਂ ਰੱਖਿਆ ਸਾਢੇ ਅੱਠ ਇੰਚ, ਸਾਢੇ ਅੱਠ ਇੰਚ ਮੋਢਾ ਰੱਖਿਆ ਮੈਂ ਇਹਦਾ। ਫਿਰ ਜਿਵੇਂ ਕਿ ਇੱਧਰੋਂ ਮੈਂ ਰੱਖਿਆ ਸੀ ਸਾਢੇ ਬਾਰਾਂ ਇੰਚ, ਸਾਢੇ ਬਾਰਾਂ ਇੰਚ ਦਾ ਡੱਬਾ ਬਣਾ ਕੇ, ਛਾਤੀ ਤਾਂ ਹੁਣ ਆਪਾਂ ਨੂੰ ਪਤਾ ਹੀ ਕਿਉਂਕਿ ਆਪਾਂ ਅੱਧਾ ਕੁ ਇੰਚ ਹੀ ਤਾਂ ਵੱਧ ਰੱਖਿਆ ਨਾ। ਛਾਤੀ ਹੈਗੀ ਸੀਗੀ ਸਾਢੇ ਅਠਾਈ ਇੰਚ, ਉਹੀ ਡੇਢ ਇੰਚ ਵੱਧ ਹੋ ਗਿਆ। ਇਹਦੀ ਕਾਟ ਜਿਹੜੀ ਪੈਂਦੀ ਹੈ ਨਾ, ਉਹ ਥੋੜ੍ਹੀ ਜਿਹੀ ਹੋਰ ਹਿਸਾਬ ਨਾਲ ਪੈਂਦੀ ਹੈ ਭੈਣੋ। ਇਹਦੀ ਜਿਵੇਂ ਆਪਾਂ ਲੇਡੀਜ਼ ਦੀ ਕਮੀਜ਼ ਦੀ ਕਾਟ ਪਾਉਣੀ ਹੈ ਨਾ, ਉੱਦਾਂ ਨਹੀਂ ਪੈਂਦੀ। ਹੁਣ ਆਪਾਂ ਕਰਨਾ, ਹੁਣ ਆਪਾਂ ਤੀਰੇ ਦਾ ਨਾਪ ਲੈ ਲੈਣਾ, ਕਾਲਰ ਕੋਲੇ ਜਿਹੜਾ ਹੁੰਦਾ ਆ ਸਿਲਾਈ ਜੀ। ਹੁਣ ਜਿਵੇਂ ਆਪਾਂ ਸਾਢੇ ਦਸ ਲੈਤਾ ਸੀ, ਕਸਟਮਰ ਦਾ ਸੀਗਾ ਅੱਠ ਇੰਚ, ਇਹ ਵੀ ਮੈਨੂੰ ਸਹੀ ਨਹੀਂ ਲੱਗਿਆ ਉਹਨਾਂ ਦਾ। ਫਿਰ ਮੈਂ ਆਪਦੇ ਹਿਸਾਬ ਨਾਲ ਹੀ ਉੱਪਰੋਂ ਢਾਈ ਇੰਚ ਰੱਖ ਕੇ ਸਾਈਡ ਤੋਂ ਅੱਠ, ਅੱਧਾ ਇੰਚ ਉੱਧਰ ਆ ਗਿਆ, ਅੱਧਾ ਉੱਧਰ ਆ ਗਿਆ, ਨੌ ਇੰਚ ਰੱਖਤਾ ਸੀਗਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਕੁਛ ਸਮਝ ਆਇਆ ਹੈ ਨਾ, ਫਿਰ ਤਾਂ ਮੈਂ ਇਹਦੀ ਸਟਿਚਿੰਗ ਵੀ ਪਾ ਦੂੰਗੀ ਅਤੇ ਅੱਗੇ ਹੋਰ ਵੀਡੀਓ ਵੀ ਬਣਾ ਦੂੰਗੀ। ਜੇ ਤੁਹਾਨੂੰ ਲੱਗਿਆ ਵੀ ਮੇਰੇ ਤੋਂ ਨਹੀਂ ਕੁੜਤਾ ਪਜਾਮਾ ਸਹੀ ਦੱਸਿਆ ਜਾ ਰਿਹਾ, ਫਿਰ ਭੈਣੋ ਮੈਨੂੰ ਮਾਫ ਕਰਿਓ, ਕਿਉਂਕਿ ਮੈਨੂੰ ਤਾਂ ਫਿਰ ਇੱਦਾਂ ਜੀ ਆਇਆ ਸੀਗਾ ਹੈ ਨਾ। ਉਹ ਤੋਂ ਬਾਅਦ ਆਪਾਂ ਤੀਰਾ ਆ ਤੀਰਾ ਕਹਤਾ ਹਿੱਪ ਦਾ ਨਿਸ਼ਾਨ ਲਾ ਲਾਂਗੇ। ਉਹਨਾਂ ਦੀ ਸੀ ਚੌਦਾਂ ਇੰਚ, ਆਪਾਂ ਸਾਢੇ ਚੌਦਾਂ ਇੰਚ ਰੱਖ ਲਈ। ਇਹ ਆਪਾਂ ਇੱਕ ਗਿੱਜੇ ਦਾ ਨਿਸ਼ਾਨ ਲਾਇਆ। ਹੁਣ ਆਪਾਂ ਵੜਤਾ ਮੋਢਾ, ਉੱਪਰੋਂ ਵੀ ਕਾਟ ਪਾਤੀ ਆਪਾਂ। ਇਹ 'ਚ ਢਲਵੀਂ ਕਾਟ ਪੈਂਦੀ ਹੈ ਕਿਉਂਕਿ ਆਪਾਂ ਤੀਰਾ ਲਾਵਾਂਗੇ ਇਹਦੇ ਨਾਲ। ਕੱਟ ਪਾਤੇ ਆਪਾਂ ਜੇਬ ਦੇ ਮੂੰਹ 'ਤੇ ਪਾਤੇ, ਹਿੱਪ 'ਤੇ ਵੀ ਪਾਤੇ। ਹੁਣ ਆਪਾਂ ਫਰੰਟ ਵਾਲਾ ਪੱ ਬੈਕ ਵਾਲਾ ਪੱਲਾ ਲਾ ਕੇ ਪਰੇ ਰੱਖ ਦਿਆਂਗੇ। ਫਰੰਟ ਵਾਲੇ ਪੱਲੇ ਨੂੰ ਇੱਕ ਪਾਸਿਓਂ ਪਹਿਲਾਂ ਤਾਂ ਵਿਚਾਲੇ ਆਪਣੀ ਕਰੀਜ ਵੱਜੀ ਹੋਈ ਸੀਗੀ, ਠੀਕ ਹੈ, ਦੋ ਇੰਚ, ਡੇਢ ਇੰਚ, ਡੇਢ ਨਹੀਂ ਦੋ ਆ ਯਾਰ, ਦੋ ਇੰਚ ਥੋੜ੍ਹਾ ਜਿਹਾ ਪਰੇ ਨੂੰ ਕਰਕੇ ਰੱਖਾਂਗੇ। ਹੁਣ ਆਪਾਂ ਲਾਵਾਂਗੇ ਇੱਥੇ ਜਿਹੜੀ ਆਪਣੀ ਫੱਟੀ ਹੁੰਦੀ ਹੈ ਸਤਾਰਾਂ ਇੰਚ ਨਿਸ਼ਾਨ ਲਾ ਕੇ। ਹੁਣ ਫਿਰ ਚੱਕੋ ਕੈਂਚੀ, ਵੜ ਦਿਓ ਬਸ। ਵੈਸੇ ਮੈਨੂੰ ਕੁੜਤੇ ਪਜਾਮੇ ਸੋਹਣੇ ਵਧੀਆ ਲੱਗਦੇ ਆ, ਨਾ ਤਾਂ ਇਹਨਾਂ ਦੀਆਂ ਪਲੇਟਾਂ ਦਾ ਝੰਜਟ ਹੁੰਦਾ, ਨਾ ਇਹਨਾਂ ਦੇ ਭੈਣਾਂ ਦੀ ਫਿਟਿੰਗ ਦਾ ਝੰਜਟ ਹੁੰਦਾ। ਸਾਡੇ ਆਹ ਇੱਧਰ ਨੂੰ ਜਾ ਰਿਹਾ, ਸਾਡੇ ਆਹ ਇੱਧਰ ਨੂੰ ਜਾ ਰਿਹਾ। ਬੰਦੇ ਵਿਚਾਰੇ ਕੁਛ ਨਹੀਂ ਬੋਲਦੇ, ਵਧੀਆ ਬਣਾ ਕੇ ਦੇਈਦੇ ਆ, ਬੰਦੇ ਖੁਸ਼ ਹੋ ਜਾਂਦੇ ਪਾ ਕੇ।
ਹੁਣ ਆਪਾਂ ਕੀ ਕਰਨਾ, ਆਪਣਾ ਇੱਕ ਕੰਮ ਰਹਿ ਗਿਆ ਸੀਗਾ ਘੇਰਾ, ਘੇਰੇ ਦੀ ਗਲਾਈ ਕਿਵੇਂ ਪਾਉਣੀ ਹੈ ਹਨਾ। ਦੇਖੋ ਉੱਧਰੋਂ ਬੰਦ ਹੈ, ਇੱਥੋਂ ਮੈਂ ਲਾਇਆ ਢਾਈ ਇੰਚ ਦਾ ਨਿਸ਼ਾਨ। ਢਾਈ ਇੰਚ ਦਾ ਨਿਸ਼ਾਨ ਲਾ ਕੇ ਮੈਂ ਜਿਹੜੀ ਆਪਣੀ ਹਿੱਪ ਕੋਲੋਂ ਸੀਗੀ ਨਾਪ ਲਾਇਆ ਸੀ ਆਪਾਂ ਉਨੱਤੀ ਇੰਚ ਹਿੱਪ ਦਾ ਹਨਾ, ਉੱਥੋਂ ਥੋੜ੍ਹਾ ਥੋੜ੍ਹਾ ਪੈਰ ਪੈਰ ਦਾ ਨਿਸ਼ਾਨ ਲਾ ਕੇ ਗਲਾਈ ਦਿੱਤੀ ਹੈ। ਗੋ ਘੇਰੇ ਦੀ ਗਲਾਈ ਆਪਾਂ ਢਾਈ ਹੋਈ ਪਾਵਾਂਗੇ, ਢਾਈ ਨਾਲ ਸੋਹਣੀ ਮਤਲਬ ਕਿ ਗਲਾਈ ਬਣ ਜਾਂਦੀ ਹੈ ਨਾ, ਜੂ ਸ਼ੇਪ ਜੀ ਬਣ ਜਾਂਦੀ ਹੈ। ਜਿਹੜਾ ਮੈਂ ਉਸ ਦਿਨ ਆਪਦਾ ਕੋਟ ਸੈੱਟ ਬਣਾਇਆ ਸੀ ਨਾ, ਉਹਦੇ ਮੈਂ ਤਿੰਨ ਇੰਚ ਦੀ ਪਾਤੀ ਗਲਾਈ। ਉਹ ਨਾ ਸੋਹਣਾ ਤਾਂ ਲੱਗਦਾ ਬਟ ਉਹ ਮੈਨੂੰ ਅਜੀਬ ਜਿਹਾ ਲੱਗਦਾ, ਜ਼ਿਆਦਾ ਹੀ ਗੋਲ ਗੋਲ ਹੋ ਗਿਆ। ਇਹਦੀ ਹੁਣ ਯੂ ਸ਼ੇਪ ਜੀ ਗਲਾਈ ਬਣ ਜਾਣੀ ਹੈ, ਸੋਹਣਾ ਲੱਗਣਾ ਇਹ। ਬਾਕੀ ਯਾਰ ਬੰਦਿਆਂ ਦਾ ਤਾਂ ਇੱਦਾਂ ਹੀ ਹੁੰਦਾ ਹਨਾ। ਹੁਣ ਆਪਾਂ ਲੱਗੇ ਹਾਂ ਪਜਾਮੇ ਦੀ Cutting ਕਰਨ। ਪਜਾਮਾ ਉਵੇਂ ਭੈਣੋ ਜਿਵੇਂ ਆਪਾਂ ਪਲਾਜ਼ੋ ਦੀ Cutting ਕਰਦੇ ਹਾਂ ਹਨਾ, ਉੱਦਾਂ ਹੀ ਆਪਾਂ ਵਿਛਾ ਲਿਆ ਕੱਪੜਾ। ਪਹਿਲਾਂ ਉਹਦਾ ਨਾਪ ਲੈ ਲਿਆ, ਅਠੱਤੀ ਇੰਚ ਸੀਗਾ ਮੈਨੂੰ ਲੱਗਦਾ ਸ਼ਾਇਦ, ਹਾਂ ਅਠੱਤੀ ਸੀਗਾ। ਉੱਪਰੋਂ ਆਪਾਂ ਢਾਈ ਇੰਚ ਐਕਸਟਰਾ, ਕਿਉਂਕਿ ਇਹ 'ਚ ਆਪਾਂ ਇਲਾਸਟਿਕ ਨਹੀਂ, ਇਹਦੇ ਵਿੱਚ ਆਪਾਂ ਨਾਲਾ ਪਾਵਾਂਗੇ। ਢਾਈ ਇੰਚ ਆਪਾਂ ਰੱਖ ਲਿਆ ਸੀ ਉੱਪਰੋਂ ਨਾਲੇ ਦਾ ਹਨਾ। ਹੁਣ ਆਪਾਂ ਇਹ ਕਰਨਾ ਆਸਣ ਕੋਲੋਂ, ਇਹਦੇ ਜੇਬ ਵਗੈਰਾ ਕੁਛ ਨਹੀਂ ਲੱਗੀ ਹੋਈ, ਲੈ ਲਿਆ ਆਪਾਂ। ਫਿਰ ਆਪਾਂ ਪੱਟ ਦਾ ਨਾਪ ਵੀ ਲੈ ਲਿਆ। ਜਿਵੇਂ ਇਹਨਾਂ ਦਾ ਸੀਗਾ ਸਾਢੇ ਬਾਰਾਂ ਇੰਚ ਉੱਪਰੋਂ ਸੀਗਾ, ਦਸ ਇੰਚ ਦਾ ਮੈਂ ਆਸਣ ਲਾਇਆ। ਆਸਣ ਮੈਂ ਹਰ ਇੱਕ ਦਾ ਦਸ ਹੀ ਲਾਉਣੀ ਆ। ਆਸਣ ਦਸ ਕਿਉਂ ਲਾਉਣੀ ਆ ਇਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਆ। ਆਹ ਦੇਖੋ ਆਪਾਂ ਦਸ ਦੀ ਲਾ ਲਈ ਲੰਬਾਈ। ਹੁਣ ਆਪਾਂ ਕੀ ਕਰਾਂਗੇ, ਘੇਰਾ ਬਣਾ ਲਾਂਗੇ, ਉਹਦਾ ਡੱਬਾ ਬਣਾ ਲਾਂਗੇ ਸਾਢੇ ਬਾਰਾਂ ਇੰਚ ਦਾ। ਉਸ ਤੋਂ ਬਾਅਦ ਆਪਾਂ ਜਿੰਨੇ ਦੀ ਲੂਜ਼ਿੰਗ ਦੇਣੀ ਹੈ, ਢਾਈ ਦੀ ਜਾਂ ਤਿੰਨ ਦੀ, ਉਹ ਲੂਜ਼ਿੰਗ ਵੀ ਤਾਂ ਫਿਰ ਆਪਣੇ ਆਸਣ ਦੇ ਵਿੱਚ ਐਡ ਹੁੰਦੀ ਹੈ ਨਾ। ਜਿਵੇਂ ਦਸ ਉਹ ਰੱਖਿਆ ਸੀ, ਢਾਈ ਦੀ ਲੂਜ਼ਿੰਗ ਕਿੰਨਾ ਹੋ ਗਿਆ, ਸਾਢੇ ਬਾਰਾਂ ਹੋ ਗਿਆ ਮੂਹਰੋਂ। ਕੁਛ ਚਲੋ ਸੀਨ 'ਚ ਰੱਖ ਲਓ, ਬਾਰਾਂ ਤਾਂ ਰਹੀ ਗਿਆ ਨਾ ਪ੍ਰੋਪਰ ਤਿਆਰ। ਹੁਣ ਆਪਾਂ ਲੈਂਥ ਨਾਪ ਲਓ ਉਹਦੀ। ਲੈਂਥ ਨਾਪ ਕੇ ਸਾਢੇ ਚੌਦਾਂ ਰੱਖਿਆ ਸੀਗਾ, ਸਵਾ ਚੌਦਾਂ, ਸਵਾ ਸੱਤ, ਸਵਾ ਸੱਤ ਦਾ ਆਪਾਂ ਅੱਧ ਕਰਕੇ ਉਸ ਤੋਂ ਬਾਅਦ ਉਹਨਾਂ ਦੀ ਮੂਹਰੀ ਹੈਗੀ ਸੀਗੀ ਮੈਨੂੰ ਲੱਗਦਾ ਵੀ ਅੱਠ, ਸਾਢੇ ਕੁ ਸੱਤ ਹੋਣੀ ਆ। ਤਾਂ ਮੈਂ ਕੀ ਕਰੂੰਗੀ, ਚਾਰ ਉੱਧਰਲੇ ਪਾਸੇ ਲਾਉਂਗੀ। ਮੈਨੂੰ ਪਹਿਲਾਂ ਲੱਗਿਆ ਵੀ ਹੈ ਮੂਹਰੀ ਐਡੀ ਕੀ ਸੀਗੀ ਪਲਾ ਪਜਾਮੇ ਦੀ, ਕਿਉਂਕਿ ਉੱਪਰੋਂ ਥੋੜ੍ਹਾ ਜਿਹਾ ਖੁੱਲ੍ਹਾ ਜ਼ਿਆਦਾ ਸੀ ਨਾ, ਤਾਂ ਇਹਦੀ ਘੱਟ ਤੋਂ ਘੱਟ ਨੌ ਇੰਚ ਮੂਹਰੀ ਹੋਣੀ ਸੀ। ਅਤੇ ਚਾਰ ਉੱਧਰ ਲਾਇਆ ਮੈਂ, ਚਾਰ ਉੱਧਰ ਲਾਇਆ। ਹੁਣ ਆਪਾਂ ਚੱਕਾਂਗੇ ਫੱਟੀ, ਸ਼ੇਪ ਦੇ ਦਾਂਗੇ ਨੋਰਮਲੀ ਜਿਵੇਂ ਆਪਾਂ ਆਪਣੇ ਪਲਾਜ਼ੋ ਦੀ ਦਿੰਦੇ ਹਾਂ। ਆਹ ਦੇਖੋ ਮੇਰੇ ਤੋਂ ਫੱਟੀ ਹੱਲ ਗਈ, ਲੈ ਆਪਦੀ ਕਾਰਾਗਰੀ ਮੈਂ ਵਿੱਚ ਕਰਤੀ, ਪਰ ਉਹ ਨਹੀਂ ਸਹੀ ਆਈ, ਮੈਨੂੰ ਫਿਰ ਫੱਟੀ ਦਾ ਸਹਾਰਾ ਲੈਣਾ ਪਿਆ। ਆਪਦੀ ਕਾਰਾਗਰੀ ਮੈਂ ਥੋੜ੍ਹੀ ਜ਼ਿਆਦਾ ਕਰ ਦਿੰਦੀ ਹਾਂ। ਹੁਣ ਆਪਾਂ ਬਸ ਚੱਕੋ ਕੈਂਚੀ, ਇਹਨੂੰ ਆਪਾਂ ਵੱਢ ਦਿਓ ਅਤੇ ਵੱਢਣਾ ਇਹਨੂੰ ਉਰਲੇ ਉਰਲੇ ਪਾਸੋਂ ਹੀ ਆ, ਪਰਲੇ ਪਾਸੋਂ ਆਪਾਂ ਉੱਦਾਂ ਹੀ ਰੱਖਣਾ, ਕਿਉਂਕਿ ਆਪਾਂ ਬੈਕ ਵਾਲਾ ਪੱਲਾ ਕੱਟਾਂਗੇ ਨਾ, ਫਿਰ ਉਹਦੇ ਹਿਸਾਬ ਨਾਲ ਇਹਦੀ ਆਪਾਂ Cutting ਕਰ ਦਾਂਗੇ ਬਾਅਦ 'ਚ, ਫਿਰ ਨਹੀਂ ਔਖਾ ਹੋ ਜਾਂਦਾ, ਟੇਢਾ ਮੇਢਾ ਜਿਹਾ ਹੋ ਜਾਂਦਾ ਕਈ ਵਾਰ।
ਹਾਂ ਭੈਣੋ, ਮੈਂ ਤੁਹਾਨੂੰ ਵਾਰ-ਵਾਰ ਇਹੀ ਕਹੀ ਜਾਂਦੀ ਹਾਂ ਵੀ ਤੁਸੀਂ ਦੇਖਿਓ ਹੈ ਨਾ, ਵੀਡੀਓ ਦੇਖ ਕੇ ਮੈਨੂੰ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਵੀਡੀਓ 'ਚ ਮੇਰੀ ਸਮਝ ਆਈ ਹੈ ਕਿ ਨਹੀਂ ਆਈ ਹੈ। ਫਿਰ ਤੋਂ ਉਸ ਤੋਂ ਬਾਅਦ ਮੈਂ ਇੱਕ ਕੁੜਤਾ ਪਜਾਮਾ ਬਣਾਉਣਾ ਆਪਣੇ ਬੇਟੇ ਦਾ, ਉਹਦਾ ਮੈਂ ਬਣਾ ਕੇ ਗਿਆਰਾਂ ਬਾਰਾਂ ਨਹੀਂ ਤੇਰ੍ਹਾਂ, ਹੋਰ ਹੀ ਗਿਆਰਾਂ ਬਾਰਾਂ ਕਰਦੇ, ਤੇਰ੍ਹਾਂ ਸਾਲ ਦੇ ਬੱਚੇ ਦਾ ਬਣਾਉਣਾ, ਫਿਰ ਮੈਂ ਉਹਦੀ ਵੀਡੀਓ ਜ਼ਰੂਰ ਬਣਾਉਂਗੀ। ਪਿਛਲੇ ਸਾਲ ਮੈਂ ਬਣਾਈ ਸੀ ਉਹਦੀ ਵੀਡੀਓ, ਬਟ ਉਹ 'ਚ ਪਤਾ ਕੀ ਹੋਇਆ ਸੀ, ਮੇਰੀ ਤਬੀਅਤ ਠੀਕ ਨਹੀਂ ਸੀ, ਮੈਂ ਸੂੰ ਸੂੰ ਹੀ ਕਰੀ ਗਈ ਬਸ ਉਹ 'ਚ, ਫਿਰ ਮੈਂ ਡਿਲੀਟ ਕਰਤੀ ਸੀ। ਆਹ ਦੇਖੋ, ਆਪਾਂ ਬੈਕ ਵਾਲਾ ਪੱਲੇ ਦੀ Cutting ਕਰਨ ਲੱਗੇ ਹਾਂ। ਇਹਦੇ 'ਚ ਮੇਰਾ ਦਿਮਾਗ ਵੀ ਜ਼ਿਆਦਾ ਚੱਲ ਰਿਹਾ ਅੱਜ, ਅਤੇ ਕਾਟ ਪਾਤੀ ਮੈਂ, ਕੋਈ ਮਿੰਤੀ ਗਿਣਤੀ ਨਹੀਂ ਕੀਤੀ ਕਿਉਂਕਿ ਜਿੰਨਾ ਅਗਲੇ ਦਾ ਕੱਪੜਾ ਸੀਗਾ ਹੈ ਨਾ, ਜ਼ਿਆਦਾ ਹੀ ਖੁੱਲ੍ਹਾ ਸੀ, ਬਸ ਉਹਦੇ ਹਿਸਾਬ ਨਾਲ ਹੀ ਆਪਾਂ ਰੱਖ ਕੇ ਇਹਦੇ ਵਿੱਚ ਹੁਣ ਆਪਾਂ ਕੁਛ ਨਹੀਂ ਕਰ ਸਕਦੇ, ਬਸ ਜਿੰਨਾ ਘੇਰ ਸੀ ਕੱਪੜੇ ਦਾ ਉਨੀ ਆਪਾਂ ਇਹਦੀ ਕਟਾਈ ਕਰਤੀ। ਹਾਂਜੀ ਭੈਣੋ, ਰੈਡੀ ਹੋ ਫਿਰ ਇੱਕ ਤਰੀਕ ਨੂੰ ਆਪਣੀ ਫ੍ਰੀ ਆਨਲਾਈਨ ਕਲਾਸ ਲੱਗ ਰਹੀ ਹੈ ਜ਼ੂਮ ਐਪ ਦੇ ਉੱਪਰ। ਜਿਹੜੀਆਂ ਵੀ ਭੈਣਾਂ ਰੈਡੀ ਨੇ ਉਹ ਮੈਨੂੰ WhatsApp 'ਤੇ ਮੈਸੇਜ ਕਰ ਦੇਣ ਜਾਂ Instagram 'ਤੇ ਡੀ ਐਮ ਕਰ ਦਿਓ। ਬਸ ਉਹ ਜੀ, ਆਹ ਕੱਟਿਆ ਗਿਆ ਆਪਣਾ ਪਜਾਮਾ ਅਤੇ।